ਲਓ ਜੀ, ਸਮਾਨ ਆਪਾਂ ਰੱਖਤਾ ਦਫ਼ਤਰ ਦੇ ਬਾਹਰ ਲਿਆ ਕੇ, ਤੇ ਇਹ ਚਾਬੀ, ਹੁਣ ਚਾਬੀ ਆਪਾਂ ਜਮ੍ਹਾਂ ਕਰਾਵਾਂਗੇ। ਤੇ ਇੱਧਰ ਸਾਇਕਲ ਖੜਾ। ਚਾਬੀ ਜਮ੍ਹਾਂ ਕਰਾ ਕੇ, ਰਸੀਦ ਲੈ ਕੇ, ਹਵਾ ਲਈ ਆਪਾਂ ਭਰ, ਤੇ ਹੁਣ ਆਪਾਂ ਬੰਨਾਂਗੇ ਸਮਾਨ ਤੇ ਫਿਰ ਇੱਥੋਂ ਚਾਲੇ ਪਾਵਾਂਗੇ ਅਗਲੇ ਸ਼ਹਿਰ ਵੱਲ। ਸਮਾਂ ਇਸ ਟਾਈਮ ਸਾਢੇ ਪੰਜ, ਤੇ ਹੁਣ ਸਮਾਨ ਆਪਾਂ ਲਿਆ ਸਾਰਾ ਬੰਨ ਤੇ ਹੁਣ ਤੁਰਦੇ ਆਂ। ਅੱਜ ਤੁਰਦਾ ਤੁਰਦਾ ਮੈਂ ਲੇਟ ਹੋ ਗਿਆ, ਲੇਟ ਕੀ ਆਖਣਾ, ਬਾਹਲਾ ਹੀ ਲੇਟ ਹੋ ਗਿਆ। ਸਵੇਰ ਦੀ ਚੁੱਪ, ਕਾਂ ਬੋਲਿਆ ਹੁਣ ਕਿਤੇ ਮਾੜਾ ਮੋਟਾ, ਚਿੜੀਆਂ ਚੁੜੀਆਂ ਵੀ ਹੈ ਨਹੀਂ ਆਪਣੇ ਤਾਂ ਬੋਲਣ ਵਾਲੀਆਂ। ਤੇ ਸਾਹਮਣੇ ਉਹ ਰੋਡ ਦਿਸਦਾ, ਜਿਸ ਰੋਡ ਨੂੰ ਕਹਿੰਦੇ ਆ ਦੇਹਰਾਦੂਨ ਤੋਂ ਅੰਬਾਲਾ ਰੋਡ। ਇਸੇ ਰੋਡ ਚੋਂ ਨਾਨ ਜਾ ਕੇ ਇੱਕ ਰੋਡ ਸਾਈਡ ਨੂੰ ਪਟ ਜਾਂਦਾ, ਜਿਹੜਾ ਸੋਲਨ ਹੁੰਦਾ ਹੋਇਆ ਸ਼ਿਮਲੇ ਨੂੰ ਵੀ ਚਲਾ ਜਾਂਦਾ ਤੇ ਚੈਲ ਨੂੰ ਵੀ ਚਲਾ ਜਾਂਦਾ। ਸਾਹਮਣੇ ਉਹ ਵਾਲਾ ਰੋਡ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਅੱਜ ਆਪਾਂ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਆ। ਅੱਜ ਤਰੀਕ ਹੈਗੀ ਆ ਸੋਲਾਂ ਜੂਨ ਤੇ ਸਾਲ ਦੋ ਹਜ਼ਾਰ ਪੱਚੀ, ਤੇ ਅੱਜ ਆਪਾਂ ਪੰਜੋਖੜਾ ਸਾਹਿਬ ਤੋਂ ਚੱਲੇ ਤੇ ਦੇਖਦੇ ਅੱਗੇ ਕਿੱਥੋਂ ਤੱਕ ਪਹੁੰਚਿਆ ਜਾਂਦਾ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ ਤੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਵੀ ਜ਼ਰੂਰ ਕਰਿਓ। ਕੱਲ ਆਪਾਂ ਸ਼ੰਭੂ ਬਾਰਡਰ ਤੋਂ ਹਰਿਆਣੇ 'ਚ ਵੜੇ ਸੀ, ਪਰ ਆ ਜਗ੍ਹਾ ਤੇ ਆ ਕੇ ਇੱਥੋਂ ਫਿਰ ਪੰਜਾਬ ਦੀ ਹੱਦ ਸ਼ੁਰੂ ਹੋ ਜਾਂਦੀ ਆ। ਇਹ ਹਰਿਆਣਾ ਠੇਕਾ ਆ ਗਿਆ ਵਿੱਚ, ਤੇ ਇਧਰਲੇ ਪਾਸੇ ਪੰਜਾਬ ਆ, ਇਹ ਪੰਜਾਬ ਦੇ ਪਿੰਡ ਆ। ਤੇ ਥੋੜੀ ਦੂਰ ਅੱਗੇ ਜਾ ਕੇ ਫਿਰ ਹਰਿਆਣਾ ਸ਼ੁਰੂ ਹੋ ਜਾਣਾ। ਹਰਿਆਣੇ ਤੋਂ ਬਾਅਦ ਪੰਜਾਬ 'ਚ ਦਾਖਲ ਹੁੰਦਿਆਂ ਹੀ ਨਾ ਆ ਟੁੱਟੀ ਸੜਕ ਨੇ ਸਵਾਗਤ ਕੀਤਾ। ਤੇ ਪਿੱਛੇ ਮੈਂ ਬਾਬਾ ਜੀ ਨੂੰ ਪੁੱਛਿਆ ਸੀ, ਕਹਿੰਦੇ ਪੰਜਾਬ ਪੰਜਾਬ 'ਚ ਸਾਰੀ ਸੜਕ ਇਦਾਂ ਹੀ ਆ, ਗਾ ਹਰਿਆਣੇ 'ਚ ਜਾ ਕੇ ਫੇਰ ਬਣੀ ਹੋਏਗੀ। ਸੋ ਪੰਜਾਬ ਸਰਕਾਰ ਨੂੰ ਸ਼ਾਬਾਸ਼ੀ ਦੇਣੀ ਬਣਦੀ ਇਸ ਕੰਮ ਲਈ।
ਨਾਰਾਇਣਗੜ੍ਹ ਤੇਈ ਕਿਲੋਮੀਟਰ, ਇੱਥੋਂ ਤੱਕ ਜਾਣਾ ਆਪਾਂ। ਇੱਥੋਂ ਫਿਰ ਆਪਾਂ ਸਾਈਡ ਨੂੰ ਹੋ ਜਾਣਾ ਟੋਕਾ ਸਾਹਿਬ ਵੱਲ। ਇੱਥੋਂ ਸੱਤ ਅੱਠ ਕਿਲੋਮੀਟਰ ਆ ਪਿੰਡਾਂ ਵਿੱਚ ਦੀ ਟੋਕਾ ਸਾਹਿਬ। ਮੈਂ ਇੱਕ ਪੁਲ ਦੇ ਉੱਤੇ ਖੜਾ, ਅੱਗ ਲੱਗੀ ਪਈ ਥੱਲੇ, ਤੇ ਇਹ ਨਦੀ ਦਾ ਪੁਲ ਆ। ਇਹ ਨਦੀ ਦਾ ਨਾਂ ਟਾਂਗਰੀ ਨਦੀ, ਤੇ ਟਾਂਗਰੀ ਨਦੀ ਕਿਹੜੀ ਹੈ? ਜਿਹੜੀ ਪੰਜਾਬ ਤੇ ਹਰਿਆਣੇ ਦੀ ਹੱਦ ਬਣਾਉਂਦੀ ਆ। ਸੋ ਹੁਣ ਫਿਰ ਇੱਧਰ ਪੰਜਾਬ ਆ। ਤੇ ਇੱਕ ਗੱਲ ਮੈਂ ਦੱਸਣੀ ਭੁੱਲ ਗਿਆ ਸੀ ਕਿ ਪੰਜਾਬ ਸਰਕਾਰ ਨੇ ਸੜਕ ਬਣਾਤੀ ਸੀ ਥੋੜੀ ਅੱਗੇ ਹੀ ਆ ਕੇ, ਨਹੀਂ ਤਾਂ ਮੈਂ ਫੁੱਲ ਪਾ ਦੇਣੇ ਸੀ ਆਪਾਂ ਪੰਜਾਬ ਸਰਕਾਰ ਨੂੰ ਵੀ ਉਹਨੇ ਸੜਕ ਨਹੀਂ ਬਣਾਈ। ਸੜਕ ਬਣ ਗਈ ਸੀ, ਥੋੜੀ ਜਿਹੀ ਟੁੱਟੀ ਸੀ। ਤੇ ਇਹ ਟਾਂਗਰੀ ਨਦੀ ਜੇ ਆਪਾਂ ਦੇਖੀਏ ਤੇ ਚੌੜੀ ਕਾਫੀ ਹੈ, ਵਿੱਚ ਸਰਬੂਜੇ ਜਿਹੇ ਉੱਗੇ ਹੋਏ ਆ। ਤੇ ਹਾਂ, ਉਧਰਲੇ ਪਾਸਿਓਂ ਹੀ ਆਉਂਦੀ ਆ, ਸੁੱਕੀ ਪਈ ਆ, ਰੇਤਾ ਰੂਤਾ ਕੱਢਦੇ ਹੋਣੇ ਆ। ਤੇ ਸੜਕ ਦੇ ਉਸ ਪਾਸੇ ਜਾ ਕੇ ਵੀ ਆਪਾਂ ਵੇਖਦੇ ਆ। ਇਹਦੇ 'ਚ ਵਸੋਂ ਵੀ ਲੱਗਦੀ ਆ ਮੈਨੂੰ। ਐ ਵੇ ਇੱਕ ਨਲਕਾ ਲੱਗਿਆ ਤੇ ਪਸ਼ੂ ਪਸ਼ੂ ਬੰਨ੍ਹਦੇ ਹੋਣੇ ਲੋਕ, ਬੰਦਾ ਵੀ ਤੁਰਿਆ ਫਿਰਦਾ ਇੱਕ। ਆਪਣਾ ਸਾਇਕਲ ਉੱਥੇ ਠੱਲ ਕੇ ਆਇਆ ਸੀ ਮੈਂ। ਸਾਇਕਲ ਚੱਕਦੇ ਆ ਤੇ ਅੱਗੇ ਵੱਲ ਜਾਂਦੇ ਆ। ਤੀਹ ਕੁ ਕਿਲੋਮੀਟਰ ਰਹਿ ਗਿਆ ਨਰੈਣਗੜ੍ਹ ਇੱਥੋਂ। ਇੱਥੋਂ ਸਹੀ ਝਾਕਾ ਬਾਕਾ ਬਣਦਾ ਇਹਦਾ। ਆਵੇ ਹੁਣ ਸਾਇਕਲ ਨਹੀਂ ਠੱਲ ਸਕਦਾ ਮੈਂ, ਕਿਉਂਕਿ ਇਹਦਾ ਨਾ ਸਟੈਂਡ ਨਹੀਂ ਲੱਗਦਾ, ਵਜਨ ਜ਼ਿਆਦਾ ਤੇ ਸਟੈਂਡ ਹੈਗਾ ਮਾੜਾ, ਕੰਧ ਕੁੰਧ ਹੀ ਠੱਲਣਾ ਪੈਂਦਾ ਇਹਨੂੰ। ਇਧਰਲੇ ਪਾਸੇ ਵੀ ਆਪਾਂ ਦੇਖੀਏ ਤੇ ਉਹ ਦੂਰ ਤੱਕ ਆ। ਇਹ ਨਾ ਬਰਸਾਤੀ ਨਦੀਆਂ ਅਸਲ ਦੇ ਵਿੱਚ, ਜਿਵੇਂ ਇਧਰਲੇ ਪਾਸਿਓਂ ਇਹਨੇ ਹੱਦ ਬਣਾਤੀ ਤੇ ਉਹ ਜਦੋਂ ਆਪਾਂ ਅੰਬਾਲੇ ਵਾਲੇ ਪਾਸਿਓਂ ਐਂਟਰ ਹੁੰਨੇ ਆ, ਉਧਰੋਂ ਜਿਹੜਾ ਆਪਣਾ ਘੱਗਰ ਦਰਿਆ ਪੰਜਾਬ ਦਾ, ਉਹ ਹੱਦ ਬਣਾਉਂਦਾ ਹਰਿਆਣੇ ਦੇ ਨਾਲ। ਤਾਂ ਕਰਕੇ ਦਰਿਆ ਹੀ ਅਕਸਰ ਹੱਦਾਂ ਬਣਾਉਂਦੇ ਆ, ਜਿਵੇਂ ਆਪਣੇ ਮਾਝੇ ਮਾਲਵੇ ਤੇ ਦੁਆਬੇ ਦੀਆਂ ਹੱਦਾਂ ਬਣੀਆਂ, ਜਿਵੇਂ ਸਤਲੁਜ ਤੱਕ ਦਾ ਸਾਰਾ ਇਲਾਕਾ ਮਾਲਵਾ। ਸਤਲੁਜ ਜਦੋਂ ਆਪਾਂ ਟੱਪ ਜਾਂਦੇ ਆ ਚਾਹੇ ਫਗਵਾੜੇ ਤੋਂ, ਤੇ ਉਹ ਅੱਗੇ ਬਿਆਸ ਤੱਕ ਸਾਰਾ ਆ ਜਾਂਦਾ ਦੁਆਬਾ। ਤੇ ਜਦੋਂ ਆਪਾਂ ਬਿਆਸ ਵੀ ਟੱਪ ਜਾਂਦੇ ਆ, ਅੱਗੇ ਮਾਝਾ ਸ਼ੁਰੂ ਹੋ ਜਾਂਦਾ। ਇਦਾਂ ਹੀ ਪੋਠੋਹਾਰੀ ਕਈ ਇਲਾਕੇ ਗਾਂਹ ਦੀ ਗਾਂਹ ਜਿਹੜੇ ਉਹ ਚੱਲਦੇ ਜਾਂਦੇ ਆ। ਇੱਕ ਵਾਰ ਸੜਕ ਤੇ ਬਿਲਕੁਲ ਚੁੱਪ ਪਸਰ ਗਈ, ਕੋਈ ਵਿਰਲਾ ਟਾਵਾਂ ਸਾਧਨ ਆ ਰਿਹਾ। ਹਾਲਾਂਕਿ ਹੈ ਇਹ ਅੰਬਾਲਾ ਦੇਰ ਅੰਬਾਲਾ ਦੇਹਰਾਦੂਨ ਹਾਈਵੇ ਆ, ਮੈਨੂੰ ਲੱਗਦਾ ਐਨ ਐਚ ਤਿੰਨ ਸੌ ਚੁਤਾਲੀ ਆ ਇਹ। ਮੇਰੇ ਪਿੱਛੇ ਨਾ ਪੈਟਰੋਲ ਪੰਪ ਆ ਤੇ ਪਿੱਛੇ ਨਾ ਇੱਕ ਮੁੰਡਾ ਮਿਲਿਆ ਮੈਨੂੰ, ਤੇ ਮੈਂ ਉਹਨੂੰ ਪੁੱਛਿਆ, ਵੀਰੇ ਪੰਪ ਕਿੰਨੀ ਕੁ ਦੂਰ ਅੱਗੋਂ? ਮੇਰਾ ਸਾਇਕਲ ਵੇਖ ਕੇ ਕਹਿੰਦਾ, ਵੀਰੇ ਇਹਦੇ 'ਚ ਵੀ ਤੇਲ ਪੈਂਦਾ? ਪਰ ਅਸਲ ਦੇ ਵਿੱਚ ਤੇਲ ਨਹੀਂ, ਮੈਨੂੰ ਨਾ ਪੰਪ ਤੋਂ ਪਾਣੀ ਭਰਨਾ ਹੁੰਦਾ ਤੇ ਤਾਂ ਕਰਕੇ ਪੰਪ ਤੇ ਮੈਨੂੰ ਰੁਕਣਾ ਪੈਂਦਾ। ਪਿੱਛੇ ਪਾਣੀ ਮਿਲਿਆ ਪਰ ਉਹ ਤੱਤਾ ਸੀਗਾ, ਇੱਥੋਂ ਠੰਡਾ ਮਿਲ ਗਿਆ ਪਾਣੀ। ਆ ਨਾ ਚੜ੍ਹਾਈ ਪਈ ਆ, ਉੱਦਾਂ ਪਤਾ ਨਹੀਂ ਲੱਗਦਾ ਚੜ੍ਹਾਈ ਆ। ਇਹਨੇ ਖਾਸਾ ਜ਼ੋਰ ਲਵਾਇਆ ਉੱਪਰ ਚੜ੍ਹਨ ਲਈ। ਆ ਖੇਤਾਂ ਤੋਂ ਪਤਾ ਲੱਗਦਾ ਕਿੱਡੇ ਕਿੱਡੇ ਸਫੈਦੇ ਆ, ਤੇ ਹਲੇ ਵੀ ਸੜਕ ਤੋਂ ਨੀਵੇਂ ਖੜੇ ਆ, ਤੇ ਉਹ ਵਾਹਣ ਕਿੰਨੇ ਨੀਵੇਂ ਰਹਿ ਗਏ। ਸੜਕ ਦੇ ਬਰਾਬਰ ਸੀ ਮੈਂ, ਇੰਨੇ ਕੁ ਥਾਂ ਵਿੱਚ ਦੀ ਨਾ ਮੈਨੂੰ ਲੱਗਦਾ ਕਾਫੀ ਉਚਾਈ ਤੇ ਚੜ੍ਹ ਗਿਆ ਮੈਂ, ਜਿੰਨਾ ਆਪਾਂ ਇੱਕ ਪੁਲ ਚੜ੍ਹਦੇ ਆ। ਇੱਧਰ ਗਿਆ ਸੀਗਾ ਉਹ ਬਾਈ ਕੋਲੇ ਮਹਾਦੇਵ ਢਾਬਾ। ਮੈਂ ਕਿਹਾ ਬਾਈ ਚਾਹ ਹੈਗੀ ਆ? ਕਹਿੰਦਾ ਵੀਰੇ ਹਲੇ ਤਾਂ ਮੈਂ ਸਮਾਨ ਨਹੀਂ ਕੱਢਿਆ ਗਾ। ਸਮਾਨ ਸੱਲਾ ਵਾਲੇ ਕੱਢੀ ਜਾਂਦਾ ਤੇ ਉਹਨੂੰ ਟਾਈਮ ਲੱਗ ਜਾਣਾ, ਤੇ ਆਪਾਂ ਉਹਨੇ ਵਾਟ ਕੱਢ ਲੈਨੇ, ਅੱਗੇ ਵੀ ਕੋਈ ਮਿਲ ਜੂਗਾ ਚਾਹ ਵਾਲਾ ਤਾਂ। ਚਾਹ ਵਾਲੇ ਤਾਂ ਥਾਂ ਥਾਂ ਹੀ ਬੈਠੇ ਆ। ਤੇ ਇਧਰਲੇ ਪਾਸੇ ਸੱਜੇ ਪਾਸੇ ਇਹ ਚੱਲ ਜਾਂਦਾ ਮੁਸਤਫਾਬਾਦ ਤੇ ਅੱਗੇ ਜਮਨਾ ਨਗਰ ਜਗਾਧਰੀ ਨੂੰ। ਸੋ ਇਧਰ ਇਹ ਪੰਚਕੁਲਾ ਨੂੰ ਲੰਘ ਜਾਂਦਾ ਤੇ ਅੱਗੇ ਚੰਡੀਗੜ੍ਹ। ਤੇ ਆਪਾਂ ਜਾਣਾ ਸਿੱਧਾ, ਸਿੱਧਾ ਆਊਗਾ ਸ਼ਾਹਬਾਦ, ਸ਼ਾਹਬਾਦ ਤੋਂ ਅੱਗੇ ਆਊਗਾ ਨਰਾਇਣਗੜ੍ਹ, ਨਰਾਇਣਗੜ੍ਹ ਤੋਂ ਅੱਗੇ ਕਾਲਾ ਅੰਬ ਆਉਂਦਾ, ਪਰ ਆਪਾਂ ਨਰਾਇਣਗੜ੍ਹ ਤੋਂ ਕਾਲਾ ਅੰਬ ਵੀ ਜਾਣਾ, ਪਰ ਨਰਾਇਣਗੜ੍ਹ ਤੋਂ ਘੁੰਮ ਕੇ ਕਾਲਾ ਅੰਬ ਆਉਣਾ ਆਪਾਂ। ਇੱਕ ਐਨੇ ਦੁਖੀ ਕੀਤਾ, ਇਹ ਵਾਰ-ਵਾਰ ਖੁੱਲ ਜਾਂਦੀ ਆ ਤੇ ਖੁੱਲ ਕੇ ਤਾਰਾਂ 'ਚ ਫਸਣ ਲੱਗ ਜਾਂਦੀ ਆ। ਫਿਰ ਇਹ ਆਵਾਜ਼ ਕਰਦਾ ਚੰ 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 ਚੰ, ਜਿਵੇਂ ਝਾਂਜਰਾਂ ਛਣਕਦੀਆਂ ਹੁੰਦੀਆਂ ਭੂਤਾਂ ਵਾਲੀ ਫਿਲਮ ਦੇ ਵਿੱਚ, ਇਦਾਂ ਦੀਆਂ ਆਵਾਜ਼ਾਂ ਆਉਂਦੀਆਂ ਫਿਰ। ਹਾਂ, ਲੱਗ ਗਿਆ। ਇਹ ਕਾਫੀ ਵਾਰੀ ਮੈਂ ਕਰ ਚੁੱਕਿਆ ਸਵੇਰ ਦਾ, ਵਾਰੀ-ਵਾਰੀ ਖੁੱਲ ਜਾਂਦਾ ਇਹ। ਤੇ ਹੁਣ ਅੱਗੇ ਤੁਰਦੇ ਆ। ਤੇ ਇੱਕ ਹਾਂ, ਪਿਛਲੀ ਵੀਡੀਓ ਦੇ ਵਿੱਚ ਮੈਂ ਸ਼ਾਹਬਾਦ ਕਹਿ ਗਿਆ ਸੀ, ਅਸਲ ਦੇ ਵਿੱਚ ਸ਼ਾਹਬਾਦ ਨਹੀਂ ਆ, ਸਜਾਦਪੁਰ ਆ। ਉਹ ਸਾਹਮਣੇ ਲਿਖਿਆ ਗੌਰਮੈਂਟ ਮਾਡਲ ਸੰਸਕ੍ਰਿਤੀ ਸੀਨੀਅਰ ਸੈਕੰਡਰੀ ਸਕੂਲ ਸਜਾਦਪੁਰ। ਮੈਂ ਨਾ ਗਾਂਹ ਲੰਘ ਗਿਆ ਸੀਗਾ, ਹੁਣ ਫੇਰ ਮੁੜ ਕੇ ਆਇਆ। ਹੁਣ ਮੈਪ ਤੇ ਦੇਖਿਆ, ਮੈਂ ਗਾਂਹ ਤੁਰਾਂ, ਉਹ ਕਿਲੋਮੀਟਰ ਵਧਾਈ ਜਾਵੇ, ਉੱਨੀ ਤੋਂ ਵੀਹ ਹੋਈ ਜਾਣ। ਮੈਂ ਵੇਖਿਆ, ਮੈਂ ਕਿਹਾ ਇਹ ਘਟਦੇ ਤੋਂ ਵਧਣ ਕਿਉਂ ਲੱਗ ਗਏ? ਉਹ ਬਾਅਦ ਚ ਦੇਖਿਆ ਤੀਰ ਜਿਹਾ ਕਹਿੰਦਾ ਇੱਕ ਕਿਲੋਮੀਟਰ ਤੋਂ ਯੂ ਟਰਨ ਕਰਕੇ ਮੁੜਿਓ। ਮੈਂ ਕਿਹਾ ਭਰਾਵਾ ਯੂ ਟਰਨ ਕਰਨ ਨੂੰ ਸਾਡੇ ਕੋਲ ਕਿਹੜਾ ਯਾਮਾ, ਆਪਾਂ ਚੱਕ ਕੇ ਇੱਧਰ ਨੂੰ ਧਰ ਲਿਆ ਸਾਇਕਲ ਦੁਬਾਰਾ। ਸ਼ਾਇਦ ਉਹ ਉੱਥੋਂ ਮੁੜਨਾ ਸੀ ਪਿੱਛੋਂ, ਦੇਖਦੇ ਆਂ ਜਾ ਕੇ। ਹੁਣ ਦੁਬਾਰਾ ਆ ਕੇ ਫੇਰ ਉਸੇ ਰੋਡ ਤੇ ਚੜਿਆ, ਅੰਕੇ ਇਸੇ ਰੋਡ ਤੋਂ ਗਿਆ ਮੈਂ, ਇੱਧਰ ਮੁੜਨ ਦੀ ਬਜਾਏ ਸਿੱਧਾ ਹੀ ਲੰਘ ਗਿਆ। ਇੱਕ ਜਗ੍ਹਾ ਰੁਕਿਆ ਸੀ, ਇੱਥੇ ਗੁਰਦੁਆਰਾ ਸਾਹਿਬ ਦੀ ਭਗਤ ਧੰਨਾ ਜੀ ਦੀ ਕਾਰ ਸੇਵਾ ਚੱਲ ਰਹੀ ਹੈ ਤੇ ਇੱਥੇ ਲੱਸੀ ਛਕਾਂਗੇ ਬਾਬਿਆਂ ਕੋਲੋਂ। ਬਾਬਿਆਂ ਨੇ ਲੱਸੀ ਦਾ ਲੰਗਰ ਲਾਇਆ ਹੋਇਆ ਤੇ ਗੁਰਦੁਆਰਾ ਤਖਤ ਭਗਤ ਧੰਨਾ ਜੀ। ਤੇ ਇਹ ਰੋਡ ਚੜਨਾ ਸੀ ਮੈਂ, ਜਿਹੜਾ ਪਹਿਲਾਂ ਗਲਤ ਚਲਾ ਗਿਆ। ਤੇ ਇੱਥੇ ਆ ਵੀਰ ਹਰੇ ਮਿਲੇ ਸੀਗੇ, ਇਹ ਹੈਗੇ ਕੋਟਕਪੂਰੇ ਤੋਂ ਤੇ ਇਹ ਵਾਪਸ ਚੱਲੇ ਆ ਹੁਣ ਪੰਜੋਖੜਾ ਸਾਹਿਬ ਨੂੰ। ਆਏ ਕਿੱਥੋਂ ਵੀਰੇ?
ਅਸੀਂ ਪੌਂਟਾ ਸਾਹਿਬ ਤੋਂ ਜੀ।
ਪੌਂਟਾ ਸਾਹਿਬ ਦਰਸ਼ਨ ਕਰਕੇ ਆਏ ਆ ਇਹ। ਤੇ ਹੁਣ ਮੈਨੂੰ ਗੱਲਾਂ ਬਾਤਾਂ 'ਚ ਇਹਨਾਂ ਨੂੰ ਪਤਾ ਲੱਗਿਆ, ਕਹਿੰਦੇ ਪੰਜੋਖੜਾ ਸਾਹਿਬ ਦੇ ਵੀ ਅਸੀਂ ਜਾਂਦੇ ਦਰਸ਼ਨ ਕਰ ਲਾਂਗੇ। ਤੇ ਹੁਣ ਇਹ ਵਾਪਸੀ ਚੱਲੇ ਆ ਤੇ ਮੈਂ ਇੱਧਰ ਨੂੰ ਜਾਣਾ ਤੇ ਇਹਨਾਂ ਨੇ ਇੱਧਰ ਨੂੰ ਜਾਣਾ। ਇੱਕ ਹੋਰ ਨਦੀ ਆਪਣੇ ਸਾਹਮਣੇ ਆ ਤੇ ਇੱਧਰ ਨਵਾਂ ਪੁਲ ਆ, ਮੈਂ ਪੁਰਾਣੇ ਤੋਂ ਆਇਆ ਉਧਰਲੇ ਪਾਸੇ ਤੱਕ। ਤੇ ਇਹ ਨਦੀ ਦਾ ਨਾਂ ਹੈ ਬੇਗਨਾ ਨਦੀ। ਸੋ ਬੇਗਨਾ ਨਦੀ ਪਾਣੀ ਤਾਂ ਵਿੱਚ ਹੈ ਨਹੀਂਗਾ, ਸੁੱਕੀ ਪਈ ਆ। ਤੇ ਹਾਂ, ਬਰਸਾਤੀ ਨਾਲੇ ਹੁੰਦੇ ਆ ਇਹ, ਮੀਂਹਾਂ 'ਚ ਹੀ ਵਗਦੇ ਹੁੰਦੇ ਆ। ਹੁਣ ਮੀਂਹਾਂ ਦੀ ਰੁੱਤ ਹੈ ਨਹੀਂ, ਪਾਣੀ ਹੈ ਨਹੀਂਗਾ ਤੇ ਸੁੱਕੇ ਪਏ ਆ।
ਉਹ ਕੱਚ ਦੀਆਂ ਬੋਤਲਾਂ ਤੋੜ ਤੋੜ ਕੱਚ ਸਿੱਟਿਆ ਪਿਆ ਇੱਥੇ। ਇੱਥੇ ਆ ਕੇ ਨਾ ਆਪਾਂ ਹਾਈਵੇ ਛੱਡਤਾ ਤੇ ਇਹ ਸੜਕ ਪਾ ਲਈ, ਲਿੰਕ ਸੜਕ ਆ ਇਹ ਪਿੰਡਾਂ ਵਾਲੀ। ਤੇ ਇਹ ਸੜਕ ਅੱਗੇ ਟੋਕਾ ਸਾਹਿਬ ਜਾਊਗੀ, ਇੱਕ ਅੱਧਾ ਪਿੰਡ ਆਊਗਾ ਰਾਹ ਦੇ ਵਿੱਚ ਤੇ ਉਸ ਤੋਂ ਬਾਅਦ ਟੋਕਾ ਸਾਹਿਬ ਪਹੁੰਚਦੇ ਆ ਆਪਾਂ। ਕਦੇ ਕਦੇ ਨਾ ਗੂਗਲ ਬਾਬਾ ਵੀ ਦੋ ਤਿੰਨ ਰਾਹ ਦਿਖਾਉਣ ਲੱਗ ਜਾਂਦਾ, ਫਿਰ ਸਾਇਕਲ ਰੋਕਣਾ ਪੈਂਦਾ, ਰੋਕ ਕੇ ਮੋਬਾਈਲ ਕੱਢਣਾ ਪੈਂਦਾ ਤੇ ਜ਼ੂਮ ਕਰਕੇ ਦੇਖਣਾ ਪੈਂਦਾ। ਯਾਰ ਅੱਜ ਵਾਟ ਕੁਛ ਵੀ ਨਹੀਂ ਨਿਬੜੀ, ਸਵੇਰ ਦਾ ਸਾਢੇ ਪੰਜ ਦਾ ਤੁਰਿਆ ਹੋਇਆ ਮੈਂ ਤੇ ਸਮਾਂ ਮੈਨੂੰ ਲੱਗਦਾ ਕਾਫੀ ਹੋ ਗਿਆ, ਹੁਣ ਨੌ ਵੱਜ ਗਏ, ਸਾਢੇ ਪੰਜ ਤੋਂ ਨੌ, ਤੀਹ ਚਾਲੀ ਕਿਲੋਮੀਟਰ ਮਸਾਂ ਆਇਆ ਮੈਂ, ਚਾਲੀ ਕਿਲੋਮੀਟਰ ਹੈ। ਭਾਵੇਂ ਲਿੰਕ ਰੋਡ ਆ ਇਹ, ਪਰ ਉੱਦਾਂ ਸਾਫ਼ ਸੁਥਰਾ ਹੈ। ਪਿੱਛੇ ਜ਼ਰੂਰ ਟੁੱਟਿਆ ਸੀਗਾ, ਪਰ ਅੱਗੇ ਛਾਂ ਵੀ ਹੈਗੀ ਆ ਤੇ ਰੋਡ ਵੀ ਸੋਹਣਾ। ਕੁਲਾੜਪੁਰ ਸ਼ਾਇਦ ਸੀਗਾ ਪਿੰਡ ਆ, ਪਿੰਡ ਲੰਘਿਆ ਇੱਕ ਮੈਂ, ਤੇ ਇੱਥੋਂ ਦਿਖਾ ਰਹੇ ਆ ਛੇ ਕੁ ਕਿਲੋਮੀਟਰ ਤੇ ਉਹ ਪਹਾੜ ਦਿਸਣ ਲੱਗ ਗਏ, ਸ਼ਾਇਦ ਮੋਬਾਈਲ 'ਚ ਨਾ ਦਿਸਦੇ ਹੁਣ। ਹੁਣ ਸਮਝ ਆਈ ਕਿ ਅੱਜ ਟਾਈਮ ਕਿਉਂ ਲੱਗਿਆ, ਕਿਉਂਕਿ ਇੱਧਰ ਪਹਾੜੀ ਏਰੀਆ ਸ਼ੁਰੂ ਹੋ ਜਾਂਦਾ ਤੇ ਹਵਾ ਠੰਡੀ ਠੰਡੀ ਵਗੀ ਜਾਂਦੀ ਆ। ਤੇਜ਼ ਹੈਗੀ ਆ ਪਰ ਸਾਈਡ ਵਾਲੀ ਹਵਾ ਤੇ ਆਪਾਂ ਨੂੰ ਰੋਕ ਨਹੀਂ ਰਹੀ, ਯਾਨੀ ਕਿ ਪਾਸਿਓਂ ਆ ਝੰਡੀ ਤੋਂ ਪਤਾ ਲੱਗਦਾ ਹੋਣਾ। ਹਾਂ, ਇੱਧਰ ਨੂੰ ਟੇਢੇ ਪਾਸੇ ਨੂੰ ਆ ਸੁੱਖੇ ਦੇ ਬੂਟੇ ਹਿਲਦੇ ਆ ਜਿੱਧਰ ਨੂੰ, ਸੋ ਟੇਢੇ ਪਾਸੇ ਨੂੰ ਵਗ ਰਹੀ ਹਵਾ ਤੇ ਆਪਾਂ ਜਾਣਾ ਉਹ ਜਿੱਧਰੋਂ ਗੱਡੀ ਆ ਰਹੀ ਆ। ਇੱਧਰਲੇ ਪਹਾੜ ਵੀ ਦਿਸਣ ਲੱਗ ਗਏ, ਪਹਿਲਾਂ ਦਰਖਤਾਂ ਦੇ ਓਹਲੇ ਸੀ, ਸ਼ਾਇਦ ਕੈਮਰੇ 'ਚ ਨਾ ਦੀਂਦੇ ਹੁਣ ਧੁੱਪ ਜੀ ਕਰਕੇ। ਤੇ ਇਹ ਸਾਹਮਣੇ ਆਪਾਂ ਜਾਣਾ, ਇਹ ਗੁਰਦੁਆਰਾ ਸਾਹਿਬ ਆਇਆ, ਇੱਕ ਪਿੰਡ ਆਇਆ ਰਾਹ 'ਚ ਮੀਆਂਪੁਰ, ਤੇ ਬੜਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਇੱਥੇ ਬਾਹਰ ਆ ਟੂਟੀਆਂ ਲੱਗੀਆਂ ਸੀ ਤੇ ਲਿਖਿਆ ਹੋਇਆ ਸੀ ਪੀਣ ਦਾ ਪਾਣੀ। ਸੋ ਇੱਥੋਂ ਬੋਤਲ ਭਰੀ ਆ ਤੇ ਸਾਇਕਲ ਉਹ ਉਹਦੇ ਨਾਲ ਲਾਤਾ ਸੀ ਗ੍ਰਾਮ ਪੰਚਾਇਤ ਮੀਆਂਪੁਰ ਵਾਲੇ ਆ ਬੈਂਚ ਜਿਹੇ ਦੇ ਨਾਲ। ਹੁਣ ਆਪਾਂ ਚੱਲਦੇ ਆ ਅੱਗੇ ਟੋਕਾ ਸਾਹਿਬ ਵੱਲ। ਜਿਹੜਾ ਪਿੰਡ ਆ ਟੋਕਾ, ਉਹ ਇਹ ਸੜਕ ਤੇ ਪੈਂਦਾ ਤੇ ਜਿਹੜਾ ਗੁਰਦੁਆਰਾ ਟੋਕਾ ਸਾਹਿਬ ਉਹ ਸਿੱਧਾ ਪੈਂਦਾ, ਤੇ ਆਪਾਂ ਹੁਣ ਸਿੱਧੇ ਜਾਣਾ। ਜੇ ਇਧਰਲੇ ਪਾਸੇ ਨਿਗਾਹ ਮਾਰੀਏ ਨਾ ਤੇ ਦੂਰ ਤੱਕ ਖੇਤ ਦਿਸਦੇ ਆ, ਉਹ ਮੱਕੀ ਬੀਜੀ ਲੱਗਦੀ ਆ। ਹਾਂ, ਤੇ ਇਹ ਖੇਤ ਕੀ ਆ, ਉੱਚੇ ਨੀਵੇਂ ਆ, ਐ ਉੱਚਾ, ਉਹ ਪਰਲਾ ਖੇਤ ਉਦੋਂ ਉੱਚਾ, ਉਹ ਜਿੱਥੇ ਬੰਬੀ ਬਣੀ ਆ ਉਹ ਉਦੋਂ ਉੱਚਾ। ਕਾਰਨ ਕੀ ਆ, ਇੱਧਰ ਤੁਹਾਨੂੰ ਪਹਾੜੀਆਂ ਦੀਂਦੀਆਂ ਹੋਣੀਆਂ ਉਹ ਵੇ, ਤੇ ਪਹਿਲਾਂ ਵੀ ਦਿਖਾਈਆਂ, ਇੱਧਰ ਵੀ ਹੈਗੀਆਂ, ਉਹ ਸਫੈਦਿਆਂ ਦੇ ਉੱਲੇ ਦੂਰ ਆ, ਧੁੰਦ ਜੀ ਆ, ਦੀਂਦੀਆਂ ਨਹੀਂ ਸਾਫ਼। ਤੇ ਤਾਂ ਕਰਕੇ ਇਹ ਖੇਤ ਵੀ ਇਦਾਂ ਦੇ ਆ ਤੇ ਇੱਧਰ ਵੀ ਇਦਾਂ ਹੀ ਆ। ਉਹ ਪਰਲਾ ਉੱਚਾ ਖੇਤ ਆ ਜਿੱਥੇ ਉਹ ਭਾਈ ਤੁਰਿਆ ਜਾਂਦਾ।
ਇੱਥੋਂ ਗੁਰਦੁਆਰਾ ਸਾਹਿਬ ਦਿਸਣ ਲੱਗ ਗਿਆ। ਕੈਮਰੇ 'ਚ ਪਤਾ ਨਹੀਂ ਦਿੰਦਾ ਕਿ ਨਹੀਂ, ਪਰ ਨੰਗੀ ਅੱਖ ਨਾਲ ਦਿਸ ਰਿਹਾ। ਉਹ ਚਿੱਟੇ ਰੰਗ ਦੀ ਜਿਹੜੀ ਇਮਾਰਤ ਦਿਸਦੀ ਆ, ਉਹ ਗੁਰੂ ਘਰ ਦੀ ਇਮਾਰਤ ਆ, ਟੋਕਾ ਸਾਹਿਬ। ਐ ਸਾਹਮਣੇ ਲੱਗਿਆ ਬੋਰਡ ਆਪਾਂ ਨੂੰ ਦੱਸਦਾ ਕਿ ਆਪਾਂ ਗੁਰਦੁਆਰਾ ਸ਼੍ਰੀ ਟੋਕਾ ਸਾਹਿਬ ਪਹੁੰਚਣ ਵਾਲੇ ਹਾਂ। ਐ ਉਹ ਨਦੀ ਆ ਤੇ ਪੁਲ ਤੇ ਖੜਾ ਸੀ ਮੈਂ, ਸਾਇਕਲ ਤੇ ਬੈਠਾ ਸੀ, ਖੜਾ ਵੀ ਨਹੀਂ ਸੀ। ਤੇ ਇਧਰਲੇ ਪਾਸੇ ਵੀ ਮੀਂਹਾਂ ਦੇ ਵਿੱਚ ਕਹਿੰਦੇ ਨਦੀ 'ਚ ਪਾਣੀ ਕਾਫੀ ਹੁੰਦਾ ਤੇ ਬਹੁਤ ਸੋਹਣਾ ਲੱਗਦਾ ਉਦੋਂ ਗੁਰਦੁਆਰੇ ਦਾ ਜਿਹੜਾ ਦ੍ਰਿਸ਼ ਕਹਿ ਸਕਦੇ ਹਾਂ ਤੇ ਨਜ਼ਾਰਾ। ਤੇ ਇਹ ਗੁਰਦੁਆਰੇ ਦਾ ਇਤਿਹਾਸ ਵੀ ਬੜਾ ਮਹੱਤਵਪੂਰਨ, ਆਪਾਂ ਉੱਥੇ ਜਾ ਕੇ ਗੱਲਬਾਤ ਕਰਾਂਗੇ। ਤੇ ਇਹ ਰੂਣ ਨਦੀ ਆ, ਤੇ ਰੂਣ ਨਦੀ ਕੀ ਆ, ਜਿਹੜੀ ਉਹ ਕਾਰ ਜਾ ਰਹੀ ਆ, ਯਾਨੀ ਕਿ ਗੁਰਦੁਆਰਾ ਸਾਹਿਬ ਲਾ ਲਓ ਤੁਸੀਂ, ਉਹ ਹਿਮਾਚਲ ਦੇ ਵਿੱਚ ਆ ਤੇ ਮੈਂ ਇਸ ਟਾਈਮ ਖੜਾ ਹਰਿਆਣੇ ਦੇ ਵਿੱਚ। ਤੇ ਐ ਦਿੰਦੀ ਆ ਤੁਹਾਨੂੰ, ਹਾਂ ਐ ਵਾਲੀ। ਮੈਂ ਗਾਂਹ ਜਾ ਕੇ ਥੋੜਾ ਜਿਹਾ ਡਿਟੇਲ ਚ ਦੱਸਦਾ ਤੁਹਾਨੂੰ, ਫੇਰ ਸਮਝ ਆਊਗੀ। ਇਹ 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 ਰੱਬ ਤੇਰਾ ਭਲਾ ਕਰੇ। ਹਾਂ, ਖੜ ਜਾ ਖੜ ਜਾ ਖੜ ਜਾ। ਹੁਣ ਸਾਇਕਲ ਦਾ ਅਗਲਾ ਟਾਇਰ ਹਿਮਾਚਲ 'ਚ ਆ ਤੇ ਆ ਪਿਛਲਾ ਟਾਇਰ ਆ ਜਿਹੜਾ ਇਹ ਹਰਿਆਣੇ 'ਚ ਆ। ਸੋ ਹਰਿਆਣੇ ਹਿਮਾਚਲ ਦੀ ਹੱਦ ਐ ਰਹੀ ਦੋਨੇ। ਸੋ ਅਕਸਰ ਹੀ ਆਪਾਂ ਗੱਲਾਂ ਕਰਦੇ ਹਾਂ, ਨਦੀਆਂ ਹੀ ਹੱਦਾਂ ਬਣਾਉਂਦੀਆਂ ਹੁੰਦੀਆਂ, ਜਿਵੇਂ ਸ਼ੰਭੂ ਬਾਰਡਰ ਦੀ ਆਪਾਂ ਪਿੱਛੇ ਗੱਲ ਕੀਤੀ ਸੀ, ਉਦੋਂ ਇੱਥੇ ਘੱਗਰ ਦਰਿਆ ਨੇ ਹੱਦ ਬਣਾਈ ਆ। ਇੱਕ ਰਾਹ 'ਚ ਆਪਾਂ ਨੂੰ ਪਈ ਸੀ ਮੈਨੂੰ ਲੱਗਦਾ ਟਾਂਗਰੀ, ਟਾਂਗਰੀ ਨਦੀ, ਉਹਨੇ ਵੀ ਪੰਜਾਬ ਤੇ ਹਰਿਆਣੇ ਦੀ ਹੱਦ ਬਣਾਈ ਸੀ। ਹੁਣ ਆਪਾਂ ਤੀਜੀ ਸਟੇਟ 'ਚ ਦਾਖਲ ਹੋਏ ਆ, ਇਹ ਆ ਹਿਮਾਚਲ। ਤੇ ਹਿਮਾਚਲ ਤੋਂ ਅੱਗੇ ਆਪਾਂ ਫਿਰ ਹਰਿਆਣੇ 'ਚ ਚੱਲਾਂਗੇ। ਤੇ ਜੁੜੇ ਰਹੋ ਵੀਡੀਓ ਦੇ ਨਾਲ, ਲਾਈਕ ਕਰਿਓ, ਸ਼ੇਅਰ ਕਰਿਓ। ਕੁਦਰਤ ਬੋਲਦੀਆਂ ਟੱਟੀਰੀਆਂ ਤੇ ਨਾਲ ਨਾਲ ਵਗਦੀ ਰੂਣ ਰਿਵਰ, ਰੂਣ ਨਦੀ, ਤੇ ਸੜਕ ਤੇ ਪੱਥਰ ਤੇ ਡਲੀਆਂ ਨਿੱਕੀਆਂ ਨਿੱਕੀਆਂ, ਟੁੱਟਿਆ ਰੋਡ। ਸੋ ਇਹ ਆਪਣਾ ਸਫ਼ਰ ਹੈ ਨਦੀ ਦੇ ਕਿਨਾਰੇ ਤੇ। ਵੈਸੇ ਮੈਂ ਮੋਬਾਈਲ 'ਚ ਦੇਖ ਨਹੀਂ ਰਿਹਾ, ਮੇਰਾ ਧਿਆਨ ਰੋਡ ਤੇ ਆ ਤੇ ਵੀਡੀਓ ਆ ਰਹੀ ਹੋਣੀ ਆ। ਤੇ ਸਾਹਮਣੇ ਗੁਰਦੁਆਰਾ ਸਾਹਿਬ ਆ। ਭੁੱਖ ਬਹੁਤ ਲੱਗੀ ਪਈ ਆ। ਮੈਂ ਇਕੱਲਾ ਚਾਹ ਪੀ ਕੇ ਤੁਰਿਆ ਸੀ ਇਕੱਲੀ, ਤੇ ਪੌਣੇ ਦਸ, ਸਾਢੇ ਨੌ ਦਾ ਟਾਈਮ ਹੋ ਗਿਆ, ਪੌਣੇ ਦਸ ਹੀ ਹੋ ਗਏ। ਹੁਣ ਪਹਿਲਾਂ ਪ੍ਰਸ਼ਾਦਾ ਛਕਾਂਗੇ, ਫਿਰ ਗੁਰੂ ਘਰ ਦੇ ਦਰਸ਼ਨ ਕਰਾਂਗੇ। ਤੇ ਕਈ ਵੀਰ ਭਰਾ ਕਹਿ ਦਿੰਦੇ ਆ ਕਿ ਪਹਿਲਾਂ ਮੱਥਾ ਟੇਕਣਾ ਚਾਹੀਦਾ। ਅਸਲ ਦੇ ਵਿੱਚ ਸਾਡੇ ਗੁਰੂਆਂ ਨੇ ਕਿਹਾ ਸੀ ਪਹਿਲਾਂ ਪੰਗਤ ਫਿਰ ਸੰਗਤ, ਕਿ ਪਹਿਲਾਂ ਲੰਗਰ ਛਕੋ ਤੇ ਫਿਰ ਤੁਸੀਂ ਜਾ ਕੇ ਮੱਥਾ ਟੇਕੋ। ਸੋ ਆਪਾਂ ਵੀ ਉਦਾਂ ਹੀ ਕਰਨ ਲੱਗੇ ਹਾਂ।
ਇੱਧਰਲੇ ਪਾਸੇ ਪਹਿਲਾਂ ਵਾਲਾ ਗੁਰੂ ਘਰ ਆ ਤੇ ਇਹ ਜਿਹੜੀ ਨਵੀਂ ਇਮਾਰਤ ਬਣ ਰਹੀ ਆ। ਤੇ ਜੇ ਰਾਤ ਮੈਂ ਜਿਹੜਾ ਸੋਚ ਕੇ ਤੁਰਿਆ ਸੀ ਨਾ, ਤੇ ਮੈਂ ਇੱਥੇ ਆ ਕੇ ਰੁਕਣਾ ਸੀ ਬਾਬਾ ਅਜੀਤ ਸਿੰਘ ਯਾਤਰੀ ਨਿਵਾਸ ਦੇ ਵਿੱਚ। ਤੇ ਚਲੋ ਇੱਕ ਗੱਲ ਚੰਗੀ ਵੀ ਹੋ ਗਈ, ਉਹ ਇਹ ਹੋ ਗਈ ਕਿ ਮੈਂ ਪੰਜੋਖੜਾ ਸਾਹਿਬ ਰੁਕ ਗਿਆ, ਕਿਉਂਕਿ ਜੇ ਮੈਂ ਇੱਥੇ ਆਉਂਦਾ ਤੇ ਰਾਤ ਦੇ ਨੌਂ ਵਜੇ ਪਹੁੰਚਣਾ ਸੀ, ਕਿਉਂਕਿ ਹੁਣ ਵੀ ਮੈਨੂੰ ਤਿੰਨ ਚਾਰ ਘੰਟੇ ਲੱਗ ਗਏ। ਤੇ ਇਹ ਜਿਹੜਾ ਰਸਤਾ ਹੈ ਪਿੰਡਾਂ ਵਿੱਚ ਦੀ ਆ, ਤੇ ਸੁੰਨ ਸਰਾਂ ਹੁਣ ਵੀ ਬਹੁਤ ਸੀਗੀ ਤੇ ਰਾਤ ਦੇ ਟਾਈਮ ਮੈਨੂੰ ਲੱਗਦਾ ਸੇਫ ਵੀ ਨਹੀਂ ਸੀ ਇਹਦੇ ਤੇ ਸਫ਼ਰ ਕਰਨਾ। ਤੇ ਇੱਥੇ ਹੁਣ ਐ ਇਸ਼ਨਾਨ ਕੀਤਾ ਜਾਊਗਾ ਸਾਹਮਣੇ ਸਰੋਵਰ ਦੇ ਵਿੱਚ, ਕਿਉਂਕਿ ਗਰਮੀ ਬਹੁਤ ਆ। ਇੱਥੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵੀ ਆਏ ਸੀ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਅੱਗੇ ਬੇਟਾ ਸੀ ਸਰ ਮਹਾਰਾਜਾ ਫਤਿਹ ਸਿੰਘ ਆਹਲੂਵਾਲੀਆ, ਤੇ ਉਹਨਾਂ ਨੇ ਇਹ ਖੂਹ ਦੀ ਸੇਵਾ ਕਰਾਈ ਸੀ। ਤੇ ਇਹ ਖੂਹ ਉਹ ਆ, ਖੜ੍ਹ ਜਾ ਮੈਨੂੰ ਮੋਬਾਈਲ ਵੀ ਨਾ ਡਿੱਗ ਪਏ ਵਿੱਚ, ਜਿਹੜਾ ਕਿ ਸਤਾਰ੍ਹਵੀਂ ਸਦੀ ਦਾ ਹੋਣਾ, ਕਿਉਂਕਿ ਉਦੋਂ ਇੱਥੇ ਮਹਾਰਾਜਾ ਫਤਿਹ ਸਿੰਘ ਆਹਲੂਵਾਲੀਆ ਜੀ ਆਏ ਸੀ। ਇੱਥੇ ਗੈਲਰੀ ਦੇ ਵਿੱਚ ਨਾ ਬੜੀਆਂ ਫੋਟੋਆਂ ਲੱਗੀਆਂ ਹੋਈਆਂ, ਜਿਵੇਂ ਪਹਿਲੀ ਫੋਟੋ ਹੈਗੀ ਆ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਉਸ ਤੋਂ ਅੱਗੇ ਬਾਬਾ ਬੁੱਢਾ ਸਾਹਿਬ, ਛੋਟੇ ਸਾਹਿਬਜ਼ਾਦਿਆਂ ਦੀ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ, ਮਾਈ ਭਾਗੋ। ਤੇ ਦੂਰੋਂ ਕਰਕੇ ਬਣਾਈਏ। ਤੇ ਬਾਬਾ ਬੰਦਾ ਸਿੰਘ ਬਹਾਦਰ ਵੇਲੇ ਜਦੋਂ ਸਿੱਖਾਂ ਨੂੰ ਦਿੱਲੀ ਦੇ ਵਿੱਚ ਸ਼ਹੀਦ ਕੀਤਾ ਜਾਂਦਾ ਸੀ। ਤੇ ਇਹ ਹੈਗੀ ਆ ਗੁਰੂ ਅਰਜਨ ਦੇਵ ਜੀ ਲਾਹੌਰ ਮੇ ਤੱਤੀ ਤਵੀ ਪਰ, ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ। ਤੇ ਬਾਬਾ ਦੀਪ ਸਿੰਘ, ਭਾਈ ਤਾਰੂ ਸਿੰਘ, ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ, ਜਦੋਂ ਮਾਵਾਂ ਤੋਂ ਚੱਕੀਆਂ ਪਿਸਾ ਕੇ ਬੱਚਿਆਂ ਦੇ ਟੋਟੇ ਝੋਲੀ 'ਚ ਪਾਏ ਜਾਂਦੇ ਸੀ। ਭਾਈ ਮਤੀ ਦਾਸ, ਮਾਤਾ ਗੁਜਰੀ ਜੀ ਤੇ ਮੋਤੀ ਮਹਿਰਾ, ਭਾਈ ਕਨ੍ਹਈਆ ਜੀ, ਦੇਗ 'ਚ ਉਬਾਲੇ ਗਏ ਭਾਈ ਦਿਆਲਾ ਜੀ, ਸ਼ਹੀਦ ਭਾਈ ਮਨੀ ਸਿੰਘ ਜੀ, ਬਾਬਾ ਬਿਧੀ ਚੰਦ ਚਰਖੜੀਆਂ ਤੇ ਚਾੜ੍ਹੇ ਗਏ, ਸ਼ਾਹਬਾਜ਼ ਸਿੰਘ ਤੇ ਸਬੇਗ ਸਿੰਘ। ਇਹਨਾਂ ਨਾਲ ਸਾਡੇ ਪਰਿਵਾਰ ਦਾ ਬੜਾ ਗੂੜ੍ਹਾ ਰਿਸ਼ਤਾ, ਕਿਉਂਕਿ ਇਹਨਾਂ ਦਾ ਇੱਕ ਭਰਾ ਗੁਰਦਾਸ ਸਿੰਘ ਜਦੋਂ ਇਹਨਾਂ ਨੂੰ ਚਰਖੜੀਆਂ ਤੇ ਚੜ੍ਹਾਇਆ ਤੇ ਉਹ ਬਰੀ ਵਾਲੇ ਪਿੰਡ ਆ ਗਿਆ ਸੀ, ਤੇ ਅਸੀਂ ਉਸੇ ਪੀੜ੍ਹੀ ਦੇ ਵਿੱਚੋਂ ਆ, ਕਿਉਂਕਿ ਪਿੱਛੋਂ ਜਿਹੜਾ ਸਾਡਾ ਪਿਛੋਕੜ ਆ ਉਹ ਜੰਬਰ ਪਿੰਡ ਦਾ, ਤੇ ਇਹ ਜੰਬਰ ਪਿੰਡ ਤੋਂ ਸੀ, ਸਾਡੇ ਵੱਡ ਵਡੇਰੇ ਸੀ। ਤੇ ਇਸ ਤੋਂ ਅੱਗੇ ਜਦੋਂ ਬਾਈ ਭਾਈ ਜੈਤਾ ਜੀ ਸ਼ੀਸ਼ ਲੈ ਕੇ ਆਉਂਦੇ ਗੁਰੂ ਤੇਗ ਬਹਾਦਰ ਜੀ ਦਾ, ਤੇ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਗਲ ਲਾ ਕੇ ਕਹਿੰਦੇ ਆ, ਰੰਗਰੇਟਾ ਗੁਰੂ ਕਾ ਬੇਟਾ। ਤੇ ਇਹ ਕਿਰਪਾਲ ਦਾਸ ਮਹੰਤ ਭੰਗਾਣੀ ਦੇ ਯੁੱਧ 'ਚ ਜੰਗ ਲੜੀ ਸੀ ਜਿਨ੍ਹਾਂ ਨੇ। ਗੁਰੂ ਗੋਬਿੰਦ ਸਿੰਘ ਦੂਰੀਆਂ ਬੰਦੂਕਾਂ, ਭਾਈ ਬਚਿੱਤਰ ਸਿੰਘ ਨੇ ਨਾਗਣੀ ਮਾਰੀ ਹਾਥੀ ਦੇ। ਤੇ ਇਹ ਭਾਈ ਦਿਆਲਾ ਜੀ, ਨਹੀਂ ਭਾਈ ਦਿਆਲਾ ਜੀ ਗਲਤ ਲਿਖਿਆ ਇਹਨਾਂ ਨੇ, ਭਾਈ ਦਿਆਲਾ ਜੀ ਨੂੰ ਤਾਂ ਦੇਗ 'ਚ ਉਬਾਲਿਆ ਗਿਆ ਸੀ। ਭਾਈ ਸਤੀ ਦਾਸ ਸੀ ਜਿਨ੍ਹਾਂ ਨੂੰ ਰੂੰ 'ਚ ਲਪੇਟ ਕੇ ਅੱਗ ਲਾਈ ਗਈ ਆ। ਚਲੋ ਲਿਖ ਹੋ ਜਾਂਦੀ ਇਤਿਹਾਸ 'ਚ ਗਲਤੀ ਲਿਖਣ ਵੇਲੇ। ਇਹ ਹੈਗੀ ਜਦੋਂ ਪਹਿਲੀ ਵਾਰ ਸਿੱਖਾਂ ਨੇ ਦਿੱਲੀ ਫਤਿਹ ਕੀਤੀ ਆ ਸਤਾਰਾਂ ਸੌ ਤਰਾਸੀ ਦੇ ਵਿੱਚ, ਇਹ ਉਹ ਫੋਟੋ ਆ। ਤੇ ਇੱਥੋਂ ਜਿਹੜੀ ਚੜ੍ਹਾਈ ਆ ਉਹ ਸ਼ੁਰੂ ਹੁੰਦੀ ਹੈ ਹਿੱਲ ਟੌਪ ਗੁਰਦੁਆਰੇ ਦੀ। ਤੇ ਹਿੱਲ ਟੌਪ ਗੁਰਦੁਆਰਾ ਜਿਹੜਾ ਉਹ ਆਪਾਂ ਨੂੰ ਨਾਂ ਤੋਂ ਹੀ ਪਤਾ ਲੱਗਦਾ ਕਿ ਹਿੱਲ ਦੇ ਟੌਪ ਦੇ ਆ। ਇਹ ਉੱਪਰ ਨੂੰ ਜਾ ਰਹੀ ਹੈ ਚੜ੍ਹਾਈ। ਤੇ ਚਲੋ ਆਪਾਂ ਕਰਦੇ ਹਾਂ ਗੁਰੂ ਘਰ ਦੇ ਦਰਸ਼ਨ ਉੱਪਰ ਜਾ ਕੇ। ਤੇ ਹੁਣ ਆਪਾਂ ਉੱਪਰ ਨੂੰ ਜਾ ਰਹੇ ਹਾਂ ਤੇ ਐ ਮੇਰੇ ਕੋਲੇ ਸਮਾਨ ਸੱਲਾ। ਹਾਂ, ਇੱਕਦਮ ਹੀ ਚੜ੍ਹਾਈ ਹੈ ਬਈ, ਖੜਮੀ ਚੜ੍ਹਾਈ ਹੈ ਬਿਲਕੁਲ। ਮੈਂ ਆਇਆ ਦੂਰੋਂ ਚੱਲ ਕੇ ਸਰਨਾਈ ਜਿਹਾ। ਵਾਹਿਗੁਰੂ ਵਾਹਿਗੁਰੂ। ਉਹ ਕਿੱਥੋਂ ਆਇਆ? ਉਹ ਪਿੱਛੋਂ। ਸਿੱਧੀ ਚੜ੍ਹਾਈ। ਆਵਾਜ਼ ਸ਼ਾਇਦ ਨਾ ਰਿਕਾਰਡ ਹੁੰਦੀ ਹੋਵੇ ਕਿਉਂਕਿ ਮੋਬਾਈਲ ਨਾ ਕਾਫੀ ਦੂਰ ਆ। ਤੇ ਇੱਥੇ ਬਹਿ ਕੇ ਆਪਾਂ ਇਤਿਹਾਸ ਦੀ ਸਾਂਝ ਪਾਵਾਂਗੇ। ਹੂ, ਸਾਹ ਚੜ ਗਿਆ, ਇੰਨਾ ਸਾਹ ਸਫ਼ਰ 'ਚ ਨਹੀਂ ਚੜਿਆ। ਤੇ ਇਹ ਨਿਸ਼ਾਨ ਸਾਹਿਬ ਤੇ ਇਹ ਉਹ ਜਗ੍ਹਾ ਜਿੱਥੇ ਦਸ਼ਮੇਸ਼ ਪਿਤਾ ਬਾਜਾਂ ਵਾਲੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਪ ਕੀਤਾ। ਤੇ ਪਹਾੜੀ ਦੇ ਉੱਪਰ ਇਹ ਜਗ੍ਹਾ ਸੀ ਜਿੱਥੇ ਉਹਨਾਂ ਨੇ ਤਪ ਕੀਤਾ ਆ ਕੇ। ਤਪ ਸਥਾਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਟੋਕਾ ਸਾਹਿਬ। ਜੇ ਚਾਰ ਚੁਫੇਰੇ ਘੁੰਮ ਕੇ ਦੇਖੀਏ ਨਾ ਤੇ ਇਹ ਜਗ੍ਹਾ ਤੇ ਜੀ ਲੱਗਦਾ ਹੈ। ਜੀ ਕਿਉਂ ਲੱਗਦਾ ਹੈ? ਕਿਉਂਕਿ ਇਹ ਠੰਡਾ ਬਹੁਤ ਆ। ਇੱਕ ਤਾਂ ਉੱਪਰ ਆ ਹਿੱਲ ਟੌਪ ਕਰਕੇ, ਤੇ ਇੱਕ ਦਰਖਤ ਬਹੁਤ ਜ਼ਿਆਦਾ।
ਜੇ ਅਸੀਂ ਇੱਥੋਂ ਦੇ ਇਤਿਹਾਸ ਦੀ ਗੱਲ ਕਰੀਏ ਨਾ, ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਰਾਜਾ ਮੇਦਨੀ ਪ੍ਰਕਾਸ਼, ਜਿਹੜਾ ਕਿ ਨਾਨ ਨਾਨ ਦਾ ਰਾਜਾ ਸੀ, ਸਿਰਮੌਰ ਰਿਆਸਤ ਦਾ, ਉਹਨਾਂ ਨੇ ਸੱਦਿਆ ਸੀਗਾ ਸੰਗਤ ਦੀ ਬੇਨਤੀ ਤੇ ਕਿ ਤੁਸੀਂ ਇੱਥੇ ਆਓ। ਤੇ ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਜਦੋਂ ਇੱਥੇ ਪਹੁੰਚੇ ਸੀ ਤੇ ਉਹ ਅੱਗੋਂ ਸਵਾਗਤ ਲਈ ਇਸ ਜਗ੍ਹਾ ਆਇਆ ਸੀ, ਕਿਉਂਕਿ ਇਹ ਸਿਰਮੌਰ ਜਿਹੜੀ ਉਹਦੀ ਰਿਆਸਤ ਸੀ ਉਹਦੀ ਹੱਦ ਹੁੰਦੀ ਸੀ। ਉਹ ਹੱਦ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਗਤ ਕਰਨ ਲਈ ਆਇਆ ਸੀ। ਤੇ ਉਸ ਤੋਂ ਬਾਅਦ ਜਦੋਂ ਭੰਗਾਣੀ ਦੇ ਜੰਗ ਹੁੰਦੇ, ਭੰਗਾਣੀ ਦੀ ਜੰਗ ਦੇ ਵਿੱਚ ਦੋ ਸਿੱਖ ਜਿਹੜੇ ਜ਼ਖਮੀ ਹੁੰਦੇ ਆ, ਉਹ ਇਸ ਜਗ੍ਹਾ ਆ ਕੇ ਆਪਣਾ ਦਮ ਤੋੜਦੇ ਆ। ਗੁਰੂ ਗੋਬਿੰਦ ਸਿੰਘ ਜੀ ਉਦੋਂ ਵੀ ਇੱਥੇ ਰੁਕਦੇ ਆ ਤੇ ਉਦੋਂ ਹੀ ਉਹਨਾਂ ਦੇ ਜਿਹੜੇ ਘੋੜੇ ਤੇ ਊਂਠ ਸੀਗੇ ਉਹ ਚੋਰੀ ਹੋ ਗਏ ਸੀ। ਜਦੋਂ ਚੋਰੀ ਹੋ ਗਏ ਸੀ ਤੇ ਟੋਕਾ ਪਿੰਡ ਦੇ ਲੋਕਾਂ ਨੇ ਕੀਤੇ ਸੀ। ਜਦੋਂ ਗੁਰੂ ਗੋਬਿੰਦ ਸਿੰਘ ਨੂੰ ਪਤਾ ਲੱਗਿਆ ਸੀ ਤੇ ਉਹਨਾਂ ਨੇ ਸੁਭਾਵਿਕ ਕਿਹਾ ਸੀ, ਟੋਕੇ ਨੂੰ ਸਦਾ ਹੀ ਟੋਟਾ। ਸੋ ਹੁਣ ਕਹਿੰਦੇ ਨਾਲ ਹੀ ਟੋਕਾ ਪਿੰਡ, ਆਪਾਂ ਰਾਹ 'ਚ ਬੋਰਡ ਵੀ ਦੇਖਿਆ ਸੀ, ਕਹਿੰਦੇ ਉੱਥੋਂ ਦੇ ਲੋਕ ਹਮੇਸ਼ਾ ਹੀ ਤੰਗ ਦਿਲੀ ਨਾਲ ਘੁਲਦੇ ਰਹਿੰਦੇ ਆ ਕਿ ਉੱਥੇ ਹਲੇ ਵੀ ਟੋਟਾ। ਆਪਾਂ ਹੁਣ ਉੱਪਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਆ, ਹੁਣ ਨੀਚੇ ਚੱਲਦੇ ਆ, ਨੀਚੇ ਵੀ ਗੁਰੂ ਘਰ ਦੇ ਦਰਸ਼ਨ ਕਰਦੇ ਆ। ਤੇ ਇੱਥੇ ਇਹ ਵੀ ਕਿਹਾ ਜਾਂਦਾ ਕਿ ਉਹ ਜਾਮਣਾ ਵੀ ਹੈਗੀਆਂ ਤੇ ਅੰਬ ਦੇ ਦਰਖਤ ਵੀ ਆ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਹੱਥੀਂ ਲਾਏ ਹੋਏ ਆ। ਸੋ ਜਾ ਕੇ ਦੇਖਦੇ ਆ ਉਹ ਹੈਗੇ ਆ ਜਾਂ ਨਹੀਂ, ਮਿਲਦੇ ਆ ਕਿ ਨਹੀਂ ਆਪਾਂ ਨੂੰ। ਪਰ ਮੈਂ ਇਤਿਹਾਸ ਦੇ ਵਿੱਚ ਜਿੱਥੋਂ ਤੱਕ ਪੜ੍ਹਿਆ ਸੀ, ਫੋਟੋਆਂ 'ਚ ਦੇਖਿਆ ਸੀ, ਉਹ ਦਰਖਤ ਇੱਥੇ ਹੈਗੇ ਆ। ਸੋ ਚੱਲਦੇ ਆ ਆਪਾਂ ਥੱਲੇ ਤੇ ਥੱਲੇ ਜਾ ਕੇ ਦੇਖਦੇ ਆ। ਤੇ ਮੌਸਮ ਬੜਾ ਸੋਹਣਾ, ਠੰਡੀ ਹਵਾ ਵਗੀ ਜਾਂਦੀ ਹੈ ਤੇ ਜੀ ਕਰਦਾ ਸੌਂ ਜਾਈਏ। ਤੇ ਇਹ ਉਹ ਜਾਮਨ ਦਾ ਦਰਖਤ ਆ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਰੁਕੇ ਸੀ, ਉਹਨਾਂ ਨੇ ਇੱਕ ਜ਼ਮੀਨ ਵਿੱਚ ਜਾਮਨ ਦੀ ਲੱਕੜ ਸੀ ਜਿਹੜੀ ਉਹ ਗੱਡੀ ਸੀ ਤੇ ਉਹਦੇ ਨਾਲ ਘੋੜਾ ਬੰਨਿਆ ਸੀ। ਸਮਾਂ ਪਾ ਕੇ ਰੁੱਖ ਬਣ ਗਿਆ ਉੱਪਰ ਤੱਕ। ਇਹ ਵੀਰ ਵੀ ਸਾਇਕਲ ਤੇ ਚੱਲੇ ਆ ਸ਼੍ਰੀ ਹੇਮਕੁੰਟ ਸਾਹਿਬ, ਤੇ ਇਹਨਾਂ ਕੋਲੇ ਸਾਇਕਲ ਹੈਗਾ ਦੂਜਾ ਆਪਣਾ ਜਿਹੜਾ ਦੇਸੀ ਸਾਇਕਲ ਹੁੰਦਾ। ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਨਵੇਂ ਸ਼ਹਿਰੋਂ।
ਨਵੇਂ ਸ਼ਹਿਰ ਤੋਂ। ਤੇ ਇਹ ਵੀ ਲਿਖਿਆ ਪੰਜਵੀਂ ਸਾਇਕਲ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ, ਬਦਰੀਨਾਥ, ਕੇਦਾਰਨਾਥ। ਹੈਲੋ,
ਟਾਟਾ ਕਰਦੇ ਵੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਤਾਂ ਕਰਦੇ ਫਿਰ।
ਕਰੋ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਰੋ ਬੇਟਾ, ਦੋਨੋਂ ਹੱਥ।
ਦੋਨੋਂ ਹੱਥਾਂ ਨਾਲ ਕਰ ਸਤਿ ਸ੍ਰੀ ਅਕਾਲ। ਹਾਂ, ਸਤਿ ਸ੍ਰੀ ਅਕਾਲ। ਕੀ ਨਾਂ ਤੇਰਾ?
ਕੀ ਨਾ?
ਨਾਂ ਤਾਂ ਦੱਸ ਦੇ। ਸੰਗ ਗਿਆ। ਕੁੜੀ ਆ ਕਿ ਮੁੰਡਾ? ਮੁੰਡਾ ਸੰਗਦਾ। ਚੱਲ ਠੀਕ ਆ, ਬਾਏ।
ਬਾਏ ਕਰ ਦੋ, ਬਾਏ।
ਹਾਂ, ਯਾਦ ਆਇਆ ਮੈਨੂੰ, ਆ ਬਾਹਾਂ ਤੇ ਚੜਾਉਣ ਵਾਲੇ ਗਲਾਫ ਵੀ ਲਏ ਸੀ ਧੁੱਪ ਤੋਂ ਬਚਾਉਣ ਵਾਲੇ। ਹੁਣ ਇਹ ਚੜਾਏ ਜਾਣਗੇ ਬਾਹਾਂ ਤੇ, ਤੇ ਫਿਰ ਇੱਥੋਂ ਚਾਲੇ ਪਾਏ ਜਾਣਗੇ। ਸਮਾਨ ਆਪਾਂ ਦੁਬਾਰਾ ਬੰਨ ਲਿਆ ਕਿਉਂਕਿ ਖੋਲ੍ਹਣਾ ਪਿਆ ਸੀ ਮੈਨੂੰ, ਹਵਾ ਭਰਨੀ ਸੀ ਇੱਕ ਤਾਂ ਸਾਇਕਲ 'ਚ। ਤੇ ਆਪਣੀ ਆਈਡੀ ਆ, ਸਬਸਕ੍ਰਾਈਬ ਕਰ ਲਓ। ਸਾਹਮਣੇ ਤਿੱਖੀ ਚੜਾਈ ਦਿਸਦੀ ਆ ਤੇ ਤਿੱਖੀ ਚੜਾਈ ਚੜਾਉਣ ਲਈ ਗੇਅਰ ਨਿੱਕੇ ਕਰਨੇ ਪੈਂਦੇ ਆ। ਆਹ ਹਾਲ ਹੋ ਜਾਂਦਾ ਲੱਤਾਂ ਦਾ।
ਹੈ ਚੜਾਈ ਦਿਸਦੀ ਹੈ ਵਾਲੀ। ਹਾਂ, ਪਹਾੜ ਕਿੱਡਾ ਘੈਂਟ ਵੱਢਿਆ ਪਿਆ ਸਾਰਾ ਹੀ, ਮਿੱਟੀ ਦਾ ਲੱਗਦਾ ਹੈ। ਜਿਹੀਆਂ ਚੜਾਈਆਂ ਨਾ ਇਹ ਬੱਸ ਕਰਾਉਂਦੀਆਂ ਬੰਦੇ ਦੀ। ਹੋ ਹੋ। ਜੇ ਇੱਧਰ ਨੂੰ ਨਿਗਾਹ ਮਾਰੀਏ ਨਾ ਤੇ ਪਹਾੜ ਦਿਸਦੇ ਆ, ਪਹਾੜ ਵੱਢੇ ਪਏ ਆ। ਜਾਂ ਤਾਂ ਇੱਥੋਂ ਮਿੱਟੀ ਮੁੱਟੀ ਲਿਜਾਂਦੇ ਹੋਣੇ ਲੋਕ ਤੇ ਜਾਂ ਪੈੜੀਆਂ ਬਣਾਈਆਂ ਹੋਣੀਆਂ ਵੱਢ ਵੱਢ ਕੇ। ਤੇ ਆਪਾਂ ਇੰਨੀ ਚੜਾਈ ਮੂਹਰੇ ਫੇਰ ਖੜੀ ਆ ਜਿਹੜੀ ਚੜ੍ਹਨਾ। ਇੱਥੇ ਲਾਇਆ ਸਾਇਕਲ ਤੇ ਇਹ ਗੁਰਦੁਆਰਾ ਸਾਹਿਬ ਪਹੁੰਚਿਆ ਮੈਂ, ਕਾਲਾ ਅੰਬ। ਤੇ ਬਾਬਾ ਜੀ ਆ, ਤੇ ਬਾਬਾ ਜੀ ਮੈਨੂੰ ਕਹਿੰਦੇ ਉਹ ਉੱਥੇ ਦਰੀ ਵਿਛਾ ਲਾ ਤੇ ਪੱਖਾ ਛੱਡ ਲਾ ਤੇ ਥੋੜੀ ਦੇਰ ਆਰਾਮ ਕਰ। ਐ ਲਾ ਲਿਆ ਬਾਬਿਆਂ ਨੇ ਆਸਣ ਤੇ ਐ ਚਲਾ ਲਿਆ ਪੱਖਾ, ਥੋੜੀ ਰੈਸਟ ਕੀਤੀ ਜਾਊਗੀ। ਇੱਥੋਂ ਸਾਹਮਣੇ ਨਾ ਕੱਲਾ ਹੀ ਪਹਾੜ ਦਿੰਦਾ, ਜਿਵੇਂ ਗੋਮੋ ਰੰਜਨ ਹੁੰਦਾ ਨਾ ਜੇ ਕੱਲਾ ਪਹਾੜ, ਉਦਾਂ ਦਾ ਦਿੰਦਾ। ਤੇ ਮੈਂ ਆਇਆ ਸੀਗਾ ਬਾਜ਼ਾਰ ਵੱਲ। ਬਾਜ਼ਾਰ ਕਿਉਂ ਸੀ? ਇਹ ਲੈਣੇ ਸੀ, ਇਹ ਮੇਰੇ ਕੋਲ ਹੈ ਨਹੀਂ ਸੀ। ਸਾਇਕਲ ਪੈਂਚਰ ਹੋ ਜੇ, ਟਾਇਰ ਖੋਲ੍ਹਣ ਵਾਲਾ, ਰੇਕ ਮਾਰ, ਪੈਂਚਰ ਸਲੋਸ਼ਨ, ਤੇ ਇਹ ਸਮਾਨ ਇੱਥੋਂ ਮਿਲ ਗਿਆ। ਹੁਣ ਗੁਰਦੁਆਰਾ ਸਾਹਿਬ ਜਾਣਾ। ਤੇ ਇਹ ਗੁਰਦੁਆਰੇ ਦਾ ਜਿਹੜਾ, ਸੌਰੀ, ਇਹ ਚੌਕ ਦਾ ਨਾਂ ਵੀ ਗੁਰੂ ਗੋਬਿੰਦ ਸਿੰਘ ਚੌਕ ਆ। ਇਹ ਸਾਹਮਣੇ ਲਿਖਿਆ ਗੁਰੂ ਕਾ ਲੰਗਰ ਛਕ ਕੇ ਜਾਓ ਜੀ। ਸੋ ਇੱਧਰ ਮੋੜ ਮੋੜ ਕੇ ਗੁਰਦੁਆਰਾ ਸਾਹਿਬ ਆ, ਐਵੇਂ ਲਿਖਿਆ। ਪਹਿਲਾਂ ਵੀਡੀਓ ਵੈਸੇ ਬਣਾ ਹੀ ਲਈ ਆਪਾਂ। ਇਹ ਵੀ ਇਤਿਹਾਸਕ ਗੁਰਦੁਆਰਾ, ਇੱਥੇ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ ਜਦੋਂ ਇਧਰੋਂ ਆਏ ਆ ਸਾਹਮਣੇ ਸਡੌਰਾ ਵਾਲੇ ਪਾਸਿਓਂ। ਇੱਥੇ ਮੈਂ ਰੁਕਿਆ ਹੋਇਆ ਸੀ, ਰੁਕਿਆ ਨਹੀਂ ਸੀ ਮਤਲਬ ਰੈਸਟ ਕੀਤੀ ਸੀ। ਮੈਂ ਇੱਥੇ ਪਹੁੰਚ ਗਿਆ ਸੀ ਸਾਢੇ ਕੁ ਬਾਰਾਂ, ਧੁੱਪ ਬਹੁਤ ਸੀ, ਇੱਥੇ ਹੀ ਸਾਇਕਲ ਖੜਾ ਸੀ। ਬਾਬਾ ਜੀ ਕੋਲੇ ਸੀਗੇ ਆਪਾਂ ਹੁਣ। ਬਾਬਾ ਜੀ ਆਰਾਮ ਕਰ ਰਹੇ ਆ ਮੰਜੇ ਤੇ, ਹਵਾ ਚੱਲਦੀ ਠੰਡੀ ਠੰਡੀ। ਛੱਤ ਤੇ ਮੰਜਾ ਡਾਇਆ ਸੀ ਤੇ ਮੈਂ ਉਹ ਪਿਛਲੇ ਪਾਸੇ ਬਰਾਂਡੇ 'ਚ ਪਿਆ ਸੀਗਾ। ਹੁਣ ਅੱਗੇ ਵਿੱਚ ਅੱਗੇ ਵੱਲ ਚੱਲਦੇ ਆ ਇੱਥੋਂ ਇਹ ਰੋਡ ਨੂੰ ਸਿੱਧਾ ਜਾਣਾ ਆਪਾਂ। ਇਹ ਇਸ ਗੁਰਦੁਆਰੇ ਦਾ ਇਤਿਹਾਸ ਆ, ਤੁਸੀਂ ਨਾ ਵੀਡੀਓ ਨੂੰ ਪਾਉਸ ਕਰਕੇ ਪੜ੍ਹ ਲਿਓ ਇਹ ਵਾਲਾ। ਸੋ ਇਹ ਗੁਰੂ ਘਰ ਦਾ ਮੇਨ ਦਰਬਾਰ ਹਾਲ, ਗੁਰਦੁਆਰਾ ਪਾਤਸ਼ਾਹੀ ਦਸਵੀਂ ਕਾਲਾ ਅੰਬ। ਤੇ ਫੋਟੋ ਲੱਗੀ ਹੋਈ ਹੈ ਇੱਧਰ ਦਰਬਾਰ ਸਾਹਿਬ ਦੀ ਬੜੀ ਪਿਆਰੀ।
ਮੈਂ ਹੁਣ ਰੁਕਿਆ ਹੋਇਆ ਸੀ ਕਾਲਾ ਅੰਬ, ਤੇ ਕਾਲਾ ਅੰਬ ਤੋਂ ਮੈਂ ਚੱਲਦਾ ਅੱਗੇ ਵੱਲ, ਤੇ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ, ਸੋ ਵੀਡੀਓ ਆਪਾਂ ਇੱਥੇ ਹੀ ਸਟਾਪ ਕਰਦੇ ਹਾਂ। ਤੁਸੀਂ ਵੀਡੀਓ ਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਅਗਲੀ ਵੀਡੀਓ 'ਚ ਆਪਾਂ ਦਰਸ਼ਨ ਕਰਾਂਗੇ ਪੀਰ ਬੁੱਧੂ ਸ਼ਾਹ ਦੇ ਘਰ ਦੇ, ਜਿਹੜਾ ਸਡੌਰੇ ਵਿਖੇ ਆ, ਤੇ ਉੱਥੇ ਇੱਕ ਨਿਸ਼ਾਨ ਸਾਹਿਬ ਵੀ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਦੇ ਹੱਥਾਂ ਨਾਲ ਲਾਇਆ ਹੋਇਆ ਸੀ। ਤੇ ਅੱਗੇ ਕਪਾਲ ਮੋਚਨ, ਕਪਾਲ ਮੋਚਨ ਬਾਰੇ ਸਾਰੇ ਜਾਣਦੇ ਆ, ਉੱਥੋਂ ਦੇ ਸਰੋਵਰਾਂ ਦਾ ਬੜਾ ਵੱਡਾ ਇਤਿਹਾਸ ਰਿਹਾ। ਸੋ ਉੱਥੇ ਚੱਲਦੇ ਆ ਤੇ ਅਗਲੀ ਵੀਡੀਓ ਇੰਤਜ਼ਾਰ ਕਰਨਾ ਪੈਣਾ ਤੁਹਾਨੂੰ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ।